ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਵੀਡੀਓ ਕੱਲ ਨੌਂ ਜਨਵਰੀ ਤੇ ਚਾਰ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਤੇ ਰਾਤ ਕਿਹੜੇ ਖਿਡਾਰੀ ਬੁਲਟ ਮੋਟਰਸਾਈਕਲ ਤੇ ਇੱਕੀ ਇੱਕੀ ਹਜ਼ਾਰ ਦੀਆਂ ਨਗਦ ਰਾਸ਼ੀਆਂ ਦੇ ਬੈਸਟ ਰੇਡਰ ਤੇ ਜਾਫੀ ਬਣੇਗੇ, ਤੇ ਪੂਰੀ ਵੀਡੀਓ ਦੇਖਿਓ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਤੁਸੀਂ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰ ਲਓ। ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਤੇ ਗੱਲ ਕਰਦੇ ਆ ਫਾਈਨਲ ਰਿਜ਼ਲਟਾਂ ਦੀ, ਤੇ ਪਹਿਲੇ kabaddi ਟੂਰਨਾਮੈਂਟ ਦੀ ਗੱਲ ਕਰੀਏ ਤਾਂ ਪਹਿਲਾ kabaddi ਟੂਰਨਾਮੈਂਟ ਡਾਲਾ ਮੋਗਾ ਦੇ ਵਿੱਚ ਕਰਵਾਇਆ ਗਿਆ ਸੀ, ਤੇ ਉੱਥੇ ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਜਾ ਇਨਾਮ ਪੱਚੀ ਹਜ਼ਾਰ ਸੀ। ਬੈਸਟ ਰੇਡਰ ਤੇ ਜਾਫੀਆਂ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਕੋਟ ਭਾਈ ਤੇ ਡੱਗੋ ਰਮਾਣੇ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਡੱਗੋ ਰਮਾਣੇ ਦੀ ਟੀਮ ਸੈਕੰਡ ਰਹੀ ਤੇ ਕੋਟ ਭਾਈ ਟੀਮ ਫਸਟ। ਤੇ ਇੱਥੋਂ ਦੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਹਰਜੀਤ ਕੋਟ ਭਾਈ ਵਾਲਾ, ਛੇ ਕਬੱਡੀਆਂ ਪਾ ਕੇ ਛੇ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗੇ ਦੋਨੇ ਸਕੇ ਭਰਾ ਸੋਨੂ ਤੇ ਮੋਨੂ ਕੋਟ ਭਾਈ ਵਾਲੇ, ਤਿੰਨ ਤਿੰਨ ਟੱਚ ਲੈ ਕੇ ਦੋ ਦੋ ਜੱਫੇ ਲਾਏ। ਤੇ ਅੱਗੇ ਗੱਲ ਕਰਦੇ ਮੈਂ ਰੋਟ ਜੱਜਰ ਹਰਿਆਣਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਸਰਪ੍ਰਾਈਜ਼ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮਰੋਟ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਬਾਹੂ ਅਕਬਰਪੁਰ ਦੀ ਟੀਮ ਫਸਟ ਰਹੀ ਤੇ ਮਰੋਟ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅੰਕਿਤ ਨਡਾਣੇ ਵਾਲਾ, ਪੰਜ ਕਬੱਡੀਆਂ ਪਾ ਕੇ ਚਾਰ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗਾ ਸ਼ੀਲੂ ਬਾਹੂ ਅਕਬਰਪੁਰ, ਛੇ ਟੱਚ ਲੈ ਕੇ ਚਾਰ ਜੱਫੇ ਲਾਏ। ਤੇ ਅੱਗੇ ਗੱਲ ਕਰਦੇ ਹਾਂ ਬਾਬਾ ਬਕਾਲਾ ਸ੍ਰੀ ਅੰਮ੍ਰਿਤਸਰ ਸਾਹਿਬ kabaddi ਕੱਪ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਤੇ ਦੂਜਾ ਇਨਾਮ ਲੱਖ ਰੁਪਈਆ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਬੁਲਟ ਮੋਟਰਸਾਈਕਲ ਦਿੱਤੇ ਗਏ ਸਨ। ਤੇ ਸੈਮੀਫਾਈਨਲ ਦੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਪੰਜਾਹ ਪੰਜਾਹ ਇੰਚ ਐਲਈਡੀਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਤੇਜਾ ਸਿੰਘ ਵਾਲਾ ਤੇ ਬਾਬਾ ਬਕਾਲਾ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਬਾਬਾ ਬਕਾਲਾ ਦੀ ਟੀਮ ਫਸਟ ਰਹੀ ਤੇ ਤੇਜਾ ਸਿੰਘ ਵਾਲਾ ਦੀ ਟੀਮ ਸੈਕੰਡ। ਤੇ ਹੁਣ ਗੱਲ ਕਰਦੇ ਬੈਸਟ ਖਿਡਾਰੀਆਂ ਦੀ, ਤੇ ਪਹਿਲਾਂ ਆਪਾਂ ਗੱਲ ਕਰਾਂਗੇ ਸੈਮੀਫਾਈਨਲ ਦੇ ਬੈਸਟ ਰੇਡਰ ਤੇ ਜਾਫੀਆਂ ਦੀ। ਤੇ ਪਹਿਲੇ ਸੈਮੀਫਾਈਨਲ ਦੇ ਵਿੱਚ ਬੈਸਟ ਰੇਡਰ ਬਣੇਗਾ ਮੱਖਣ ਮੱਖੀ, ਪੰਦਰਾਂ ਕਬੱਡੀਆਂ ਪਾ ਕੇ ਤੇਰਾਂ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗਾ ਹਰਪਾਲ ਕਾਲਮ ਵਾਲਾ ਤੇ ਸੈਲੀ ਕਾਸੀਪੁਰਗਾ, ਦੋਨਾਂ ਨੇ ਨੌਂ ਨੌਂ ਟੱਚ ਲੈ ਕੇ ਛੇ ਛੇ ਜੱਫੇ ਲਾਏ, ਦੋਨੇ ਜਵੈਨ ਬੈਸਟ ਜਾਫੀ ਬਣੇ ਸੀ। ਤੇ ਦੂਜੇ ਸੈਮੀਫਾਈਨਲ ਦੇ ਬੈਸਟ ਰੇਡਰ ਤੇ ਜਾਫੀਆਂ ਦੀ ਗੱਲ ਕਰੀਏ ਤਾਂ ਦੂਜੇ ਸੈਮੀਫਾਈਨਲ ਦਾ ਬੈਸਟ ਰੇਡਰ ਬਣੇਗਾ ਨਿੱਕਾ ਨਦੋਰ ਵਾਲਾ, ਸਤਾਰਾਂ ਕਬੱਡੀਆਂ ਪਾ ਕੇ ਸਤਾਰਾਂ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗਾ ਚੱਕੀ ਰਮਦਾਸ ਵਾਲਾ, ਪੰਦਰਾਂ ਟੱਚ ਲੈ ਕੇ ਪੰਜ ਜੱਫੇ ਲਾਏ। ਤੇ ਹੁਣ ਗੱਲ ਕਰਦੇ ਫਾਈਨਲ ਮੈਚ ਦੇ ਬੈਸਟ ਰੇਡਰ ਤੇ ਜਾਫੀਆਂ ਦੀ, ਕਿਹੜੇ ਖਿਡਾਰੀ ਬੁਲਟ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣੇਗੇ। ਤੇ ਬੈਸਟ ਰੇਡਰ ਬਣੇਗਾ ਗਰਲਾਲ ਸੋਲਾਂ ਵਾਲਾ, ਵੀਹ ਕਬੱਡੀਆਂ ਪਾ ਕੇ ਸੋਲਾਂ ਨੰਬਰ ਲੈਤੇ। ਤੇ ਬੈਸਟ ਜਾਫੀ ਬਣੇਗਾ ਲਵਲੀ ਮਹਿਮਦਵਾਲ, ਸੋਲਾਂ ਟੱਚ ਲੈ ਕੇ ਪੰਜ ਜੱਫੇ ਲਾਏ। ਤੇ ਅੱਗੇ ਗੱਲ ਕਰਦੇ ਹਾਂ ਮਨਸੂਰ ਦੇਵਾ ਜੀਰਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਆਇਆ ਸੀ ਮਈਆਂ ਵਾਲਾ ਤੇ ਚੂੜ ਚੱਕ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਚੂੜ ਚੱਕ ਦੀ ਟੀਮ ਸੈਕੰਡ ਰਹੀ ਤੇ ਮਈਆਂ ਵਾਲੀ ਟੀਮ ਫਸਟ।
ਤੇ ਇੱਥੋਂ ਦੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਮੋਟਾ ਚੂੜ ਚੱਕ ਵਾਲਾ ਤੇ ਲੱਭਾ ਮਈਆਂ ਵਾਲਾ, ਦੋਨੇ ਜਵੈਣ ਬੈਸਟ ਰੇਡਰ ਬਣੇਗੇ। ਤੇ ਬੈਸਟ ਜਾਫੀ ਬਣੇਗਾ ਫੂਲਾ ਸੂਸਕ ਵਾਲਾ ਤੇ ਮਸਤ ਖੋਸੇ ਕੋਟਲੇ ਵਾਲਾ, ਦੋਨੇ ਜਵੈਣ ਬੈਸਟ ਜਾਫੀ ਬਣੇਗੇ। ਤੇ ਉੱਥੇ ਚੂੜ ਚੱਕ ਦੇ ਖਿਡਾਰੀ ਦੇ ਸੱਟ ਲੱਗਣ ਕਾਰਨ ਤਾਂ ਹੀ ਦੋਨਾਂ ਟੀਮਾਂ ਦੇ ਬੈਸਟ ਰੇਡਰ ਤੇ ਜਾਫੀ ਕੱਢੇ ਗਏ ਹੈਗੇ ਦੋਨਾਂ ਟੀਮਾਂ ਦੀ ਸਹਿਮਤੀਆਂ ਦੇ ਨਾਲ। ਤੇ ਹਾਂਜੀ, ਇਹ ਸੀ ਕੱਲ ਦੇ kabaddi ਟੂਰਨਾਮੈਂਟਾਂ ਦਾ ਫਾਈਨਲ ਰਿਜ਼ਲਟ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।